ਕਲਿਆਣ ਕਮਲ ਆਸ਼ਰਮ ਦੇ ਵਿੱਚ ਦੁਸਹਿਰਾ ਕਮੇਟੀ ਫਰੀਦਕੋਟ ਵੱਲੋਂ ਬੜੀ ਸਾਦਗੀ ਢੰਗ ਦੇ ਨਾਲ ਦੁਸਹਿਰੇ ਦਾ ਜਿਹੜਾ ਹੈ ਤਿਉਹਾਰ ਸੁੰਦਰਕਾਂਡ ਦੇ ਪਾਠ ਦੇ ਰੂਪ ਵਿੱਚ ਮਨਾਇਆ ਤੇ ਜੋ ਇਹਨਾਂ ਫਲੱਡਾਂ ਦੇ ਨਾਲ ਸਾਡੇ ਲੋਕਾਂ ਦੀ ਮੌਤ ਹੋਈ ਹੈ, ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਪਾਠ ਕੀਤੇ ਗਏ ਹੈ। ਕਿ ਜਦੋਂ ਸਾਡਾ ਇੱਕ ਭਾਈਚਾਰਾ ਮੁਸ਼ਕਲ ਦੇ ਦੌਰ ਵਿੱਚੋਂ ਟੱਪ ਰਿਹਾ ਹੈ ਤੇ ਸਾਨੂੰ ਖੁਸ਼ੀਆਂ ਨਹੀਂ ਮਨਾਉਣੀਆਂ ਚਾਹੀਦੀਆਂ। ਅਸੀਂ ਆਪਦੇ ਫੈਸਲੇ ਤੇ ਅਟਲ ਰਹੇ। ਵੀ ਸਰਕਾਰ ਨੇ ਪਹਿਲਾਂ ਮੇਲਾ ਕੈਂਸਲ ਕਰਕੇ ਦੁਬਾਰਾ ਮਨਜ਼ੂਰੀ ਦੇਤੀ ਤੇ ਤੁਸੀਂ ਵੀ ਦੁਬਾਰਾ, ਮੈਂ ਕਿਹਾ ਨਹੀਂ ਜੀ, ਅਸੀਂ ਜਿਹੜਾ ਹੈ ਆਪਣੇ ਲੋਕਾਂ ਨਾਲ ਰਹਿਣਾ ਹੈ।
ਹੜ੍ਹਾਂ ਦੀ ਭਿਅੰਕਰ ਮਾਰ ਦੇ ਕਾਰਨ ਉਹ ਲੋਕ ਦੁਖਾਂਤ ਭਰਿਆ ਜੀਵਨ ਬਸਰ ਕਰ ਰਹੇ ਨੇ ਤੇ ਅਸੀਂ ਇਹ ਖੁਸ਼ੀਆਂ ਮਨਾਈ ਜਾਈਏ, ਸਾਡੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ।
D5 channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਪੂਰੇ ਪੰਜਾਬ ਦੇ ਵਿੱਚ ਹੋ ਸਕਦਾ ਜਗ੍ਹਾ ਜਗ੍ਹਾ ਤੇ ਅੱਜ ਦੁਸਹਿਰਾ ਮਨਾਇਆ ਜਾਵੇ। ਫਰੀਦਕੋਟ ਦੀ ਗੱਲ ਕਰੀਏ ਤਾਂ ਜਦੋਂ ਲੋਕ ਹੜ੍ਹਾਂ ਤੋਂ ਪ੍ਰਭਾਵਿਤ ਹੋ ਰਹੇ ਸੀਗੇ ਤਾਂ ਉਸ ਵਕਤ ਫਰੀਦਕੋਟ ਦੀ ਦੁਸਹਿਰਾ ਕਮੇਟੀ ਵੱਲੋਂ ਇੱਕ ਫੈਸਲਾ ਲਿਆ ਗਿਆ ਸੀਗਾ ਕਿ ਫਰੀਦਕੋਟ ਦੇ ਵਿੱਚ ਇਸ ਵਾਰ ਦੁਸਹਿਰਾ ਨਹੀਂ ਮਨਾਇਆ ਜਾਵੇਗਾ, ਖੁਸ਼ੀਆਂ ਨਹੀਂ ਮਨਾਈਆਂ ਜਾਣਗੀਆਂ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਨੂੰ, ਖਾਸ ਕਰਕੇ ਦੁਸਹਿਰਾ ਕਮੇਟੀ ਨੂੰ ਇਹ ਠੇਸ ਪਹੁੰਚ ਰਹੀ ਸੀਗੀ। ਤਾਂ ਇਸ ਕਰਕੇ ਜਿਹੜਾ ਉਸ ਵਕਤ ਇਹ ਫੈਸਲਾ ਲੈ ਲਿਆ ਸੀਗਾ ਕਿ ਅਸੀਂ ਇਸ ਵਾਰ ਦੁਸਹਿਰਾ ਨਹੀਂ ਮਨਾਵਾਂਗੇ, ਇੰਨੀ ਖੁਸ਼ੀ ਨਹੀਂ ਮਨਾਵਾਂਗੇ। ਤਾਂ ਦੂਜੇ ਪਾਸੇ ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਵੱਲੋਂ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੇ ਵਿੱਚ ਵੀ ਜਿਹੜੇ ਕਲਚਰ ਪ੍ਰੋਗਰਾਮ ਸੀ ਸਾਰੇ ਉਹ ਬੰਦ ਕਰ ਦਿੱਤੇ ਸੀਗੇ। ਤਾਂ ਅੱਜ ਜਿਹੜਾ ਦੁਸਹਿਰੇ ਦਾ ਤਿਉਹਾਰ ਦਾ ਦਿਨ ਹੈ ਤੇ ਅੱਜ ਦੁਸਹਿਰਾ ਕਮੇਟੀ ਵੱਲੋਂ ਜਿਹੜਾ ਪੂਜਾ ਪਾਠ ਕੀਤਾ ਗਿਆ ਹੈ, ਤਾਂ ਸਾਰੀ ਗੱਲਬਾਤ ਕਰਾਂਗੇ, ਸਾਰੀ ਟੀਮ ਸਾਡੇ ਨਾਲ ਹੈ ਕਿ ਅੱਜ ਦਾ ਦਿਨ ਕਿਸ ਤਰੀਕੇ ਦਾ ਰਹੇਗਾ।
ਅੱਜ ਅਸੀਂ ਕਲਿਆਣ ਕਮਲ ਆਸ਼ਰਮ ਦੇ ਵਿੱਚ ਦੁਸਹਿਰਾ ਕਮੇਟੀ ਫਰੀਦਕੋਟ ਵੱਲੋਂ ਬੜੀ ਸਾਦਗੀ ਢੰਗ ਦੇ ਨਾਲ ਦੁਸਹਿਰੇ ਦਾ ਜਿਹੜਾ ਹੈ ਤਿਉਹਾਰ ਸੁੰਦਰਕਾਂਡ ਦੇ ਪਾਠ ਦੇ ਰੂਪ ਵਿੱਚ ਮਨਾਇਆ ਤੇ ਵਿਛੜੀਆਂ ਹੋਈਆਂ ਰੂਹਾਂ, ਜੋ ਫਲੱਡਾਂ ਦੇ ਵਿੱਚ ਨੁਕਸਾਨ ਹੋਏ ਆ ਲੋਕਾਂ ਦੇ ਤੇ ਜੋ ਇਹਨਾਂ ਫਲੱਡਾਂ ਦੇ ਨਾਲ ਸਾਡੇ ਲੋਕਾਂ ਦੀ ਮੌਤ ਹੋਈ ਹੈ, ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਪਾਠ ਕੀਤੇ ਗਏ ਹੈ। ਪਿਛਲੇ ਸਾਲਾਂ ਦੀ ਤਰ੍ਹਾਂ ਅਸੀਂ ਇਸ ਵਾਰ ਕਮੇਟੀ ਨੇ ਫੈਸਲਾ ਕੀਤਾ ਕਿ ਦੁਸਹਿਰੇ ਦੇ ਤਿਉਹਾਰ ਦੀਆਂ ਖੁਸ਼ੀਆਂ ਨਹੀਂ ਮਨਾਉਣੀਆਂ, ਕਿਉਂਕਿ ਸਾਡਾ ਭਾਈਚਾਰਾ ਇੱਕ ਮੁਸ਼ਕਲ ਘੜੀ ਵਿੱਚੋਂ ਦੀ ਨਿਕਲ ਰਿਹਾ ਹੈ। ਤੋ ਉਸ ਕੜੀ ਨੂੰ ਅੱਗੇ ਵਧਾਉਂਦੇ ਹੋਏ ਇਸ ਵਾਰ ਮੰਦਿਰ 'ਚ ਸਿਰਫ ਪਾਠ ਕਰਕੇ ਇੱਕ ਰਸਮ ਨੂੰ ਪੂਰਾ ਕੀਤਾ ਹੈ ਤੇ ਆਸ ਕਰਦੇ ਹਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਲ ਜਿਹੜਾ ਹੋਏਗਾ, ਉਦੋਂ ਇਸ ਨੂੰ ਜਿਹੜਾ ਹੈ ਪੂਰੀ ਧੂਮਧਾਮ ਨਾਲ ਮਨਾਵਾਂਗੇ।
ਸੱਚਰ ਜੀ, ਕਈ ਜਗ੍ਹਾ ਤੇ ਅਜਿਹੇ ਜਿਹੜੇ ਜ਼ਿਲ੍ਹੇ ਹੈਗੇ ਜਿੱਥੇ ਇਹ ਹੜ੍ਹਾਂ ਤੋਂ ਲੋਕ ਪ੍ਰਭਾਵਿਤ ਹੋਏ ਸੀ, ਉੱਥੇ ਹੜ੍ਹਾਂ ਦੇ ਨਾਲ ਕਾਫੀ ਲੋਕ ਜਿਹੜਾ ਉਹਨਾਂ ਨੂੰ ਨੁਕਸਾਨ ਪਹੁੰਚਿਆ ਸੀਗਾ, ਉੱਥੇ ਹੋ ਸਕਦਾ ਇਸ ਵਾਰ ਹਜੇ ਵੀ ਜਿਹੜੇ ਦੁਸਹਿਰੇ ਵੀ ਚੱਲਣ, ਕਿਉਂਕਿ ਹੋਰ ਵੀ ਪਤਾ ਲੱਗਿਆ ਕਿ ਪ੍ਰੋਗਰਾਮ ਚੱਲਦੇ ਸੀਗੇ ਉੱਥੇ। ਪਰ ਫਰੀਦਕੋਟ ਦੇ ਵਿੱਚ ਬਾਬਾ ਫਰੀਦ ਦੇ ਜਿਹੜਾ ਆਗਮਨ ਪੁਰਬ ਸੀਗਾ, ਉਹ ਜਦੋਂ ਸਮਾਪਤੀ ਕੀਤੀ ਗਈ ਸੀ, ਉਹ ਪ੍ਰੋਗਰਾਮ ਨਹੀਂ ਹੋਏਗੇ ਤੇ ਦੁਸਹਿਰੇ ਦਾ ਵੀ ਜਿਹੜਾ ਤੁਸੀਂ ਫੈਸਲਾ ਲਿਆ ਸੀ, ਉਹ ਵੀ ਉਸੇ ਫੈਸਲੇ ਤੇ ਅੱਜ ਤੁਸੀਂ ਅਟਲ ਹੋ?
ਇਹ ਜੀ ਆਪਦੀ ਆਪਦੀ ਸੋਚ ਹੈ। ਸਾਡੀ ਕਮੇਟੀ ਦੀ ਇਹ ਸੋਚ ਹੈ ਕਿ ਜਦੋਂ ਸਾਡਾ ਇੱਕ ਭਾਈਚਾਰਾ ਮੁਸ਼ਕਲ ਦੇ ਦੌਰ ਵਿੱਚੋਂ ਟੱਪ ਰਿਹਾ ਹੈ ਤੇ ਸਾਨੂੰ ਖੁਸ਼ੀਆਂ ਨਹੀਂ ਮਨਾਉਣੀਆਂ ਚਾਹੀਦੀਆਂ। ਅਸੀਂ ਆਪਦੇ ਫੈਸਲੇ ਤੇ ਅਟਲ ਰਹੇ। ਇਹ ਆਪਦੀ ਆਪਦੀ ਸੋਚ ਹੈ, ਕੋਈ ਮਨਾਵੇ ਜਾਂ ਨਾ ਮਨਾਵੇ, ਪਰ ਸਾਡੇ ਜਿਹੜੇ ਅਖਲਾਕ ਨੇ ਇਜਾਜ਼ਤ ਨਹੀਂ ਸਾਡੀ ਕਮੇਟੀ ਨੇ ਦਿੱਤੀ ਕਿ ਵੀ ਅਸੀਂ ਇਸ ਵਾਰ ਜਿਹੜੇ ਨਾ ਖੁਸ਼ੀਆਂ ਨੂੰ ਮਨਾਈਏ।
ਤੁਹਾਨੂੰ ਯਾਨੀ ਕਿ ਅੱਜ ਵੀ ਅਫਸੋਸ ਚੱਲ ਰਿਹਾ ਉਸੇ ਤਰੀਕੇ ਦੇ ਨਾਲ?
ਅਸੀਂ ਵੀਰ ਜੀ ਆਪਦੇ ਭੈਣਾਂ ਭਰਾਵਾਂ ਦੇ ਨਾਲ ਖੜ੍ਹੇ ਹਾਂ ਜਿਹੜੇ ਪ੍ਰਭਾਵਿਤ ਹੋਏ ਹੈ, ਬਹੁਤ ਮੁਸ਼ਕਲ 'ਚ ਵਿਚਾਰੇ ਅੱਜ ਵੀ ਜੀ ਰਹੇ ਹੈ। ਉਹ ਮੇਰਾ ਖਿਆਲ ਹੋ ਸਕਦਾ 2, 3, 4 ਸਾਲ 'ਚ ਮੁਸ਼ਕਲ ਨਾਲ ਸੈੱਟ ਹੋਣ। ਮੈਂ ਸਾਡੀ ਕਮੇਟੀ ਮੈਂਬਰਾਂ ਦਾ ਵੀ ਧੰਨਵਾਦੀ ਹਾਂ, ਬੜਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਮੂਹਕ ਤੌਰ 'ਤੇ ਇਹ ਫੈਸਲਾ ਲਿਆ ਵੀ ਸਾਨੂੰ ਨਹੀਂ ਮਨਾਉਣਾ ਚਾਹੀਦਾ, ਬਲਕਿ ਜਿਹੜੀਆਂ ਵਿਛੜ ਗਈਆਂ ਰੂਹਾਂ ਉਹਨਾਂ ਦੀ ਸ਼ਾਂਤੀ ਵਾਸਤੇ ਜਾਂ ਜਿਹੜੇ ਪਰਿਵਾਰ ਪ੍ਰਭਾਵਿਤ ਹੋਏ ਹੈ ਉਹ ਛੇਤੀ ਖੁਸ਼ਹਾਲ, ਉਹਨਾਂ ਦੀ ਖੁਸ਼ੀ ਵਾਸਤੇ ਅਸੀਂ ਇਹ ਪਾਠ ਕੀਤਾ। Thank you very much.
ਲੋਕਾਂ ਦੇ ਫੋਨ ਨਹੀਂ ਆ ਰਹੇ ਕਿ ਵੀ ਤੁਸੀਂ ਕੋਈ ਨਾ ਕੋਈ ਬਣਾ?
ਆਏ ਹੈ ਜੀ, ਸਾਨੂੰ ਲੋਕਾਂ ਦੇ ਬੜੇ ਟੈਲੀਫੋਨ ਆਏ ਹੈ ਬਈ ਜੀ ਤੁਸੀਂ ਪੋਸਟਪੋਨ ਕਰਤਾ, ਵੀ ਸਰਕਾਰ ਨੇ ਪਹਿਲਾਂ ਮੇਲਾ ਕੈਂਸਲ ਕਰਕੇ ਦੁਬਾਰਾ ਮਨਜ਼ੂਰੀ ਦੇਤੀ ਤੇ ਤੁਸੀਂ ਵੀ ਦੁਬਾਰਾ। ਮੈਂ ਕਿਹਾ ਨਹੀਂ ਜੀ, ਅਸੀਂ ਜਿਹੜਾ ਹੈ ਆਪਣੇ ਲੋਕਾਂ ਨਾਲ ਰਹਿਣਾ ਹੈ ਤੇ ਅਸੀਂ ਉਹਨਾਂ ਤੋਂ ਬਾਹਰ ਹੋ ਕੇ ਨਹੀਂ ਚੱਲਣਾਗਾ। ਤੋ ਇਸ ਕਰਕੇ ਅਸੀਂ ਇਸ ਜਿਹੜੇ ਤਿਉਹਾਰ ਨੂੰ ਐਤਕੀ ਸਟੇਡੀਅਮ ਦੇ ਵਿੱਚ ਨਹੀਂ।
ਯਾਨੀ ਕਿ ਤੁਹਾਡੇ ਮਨਾਂ ਦੇ ਵਿੱਚ ਉਹ ਠੇਸ ਅਜੇ ਵੀ ਚੱਲ ਰਹੀ ਹੈ?
ਬਿਲਕੁਲ ਠੇਸ ਚੱਲ ਰਹੀ ਹੈ। ਮੈਂ ਕਈ ਸੰਸਥਾਵਾਂ ਦਾ ਮੈਂਬਰ ਹਾਂ। ਮੈਂ ਡਿਸਟ੍ਰਿਕਟ ਪੈਟਰੋਲੀਅਮ ਐਸੋਸੀਏਸ਼ਨ ਵੱਲੋਂ ਜਿਹੜੀ ਕਲੈਕਸ਼ਨ ਕਰਕੇ 1,50,000 51,000 ਰੁਪਇਆ ਡੀਸੀ ਸਾਹਿਬ ਨੂੰ ਹੜ੍ਹਾਂ ਪੀੜਤਾਂ ਵਾਸਤੇ ਦੇ ਕੇ ਆਇਆ। ਅਸੀਂ ਰੋਟਰੀ ਜਿਹੜੀ ਕਲੱਬ ਸਾਡੀ ਫਰੀਦਕੋਟ ਦਾ ਯੂਨਿਟ ਹੈ, ਉਹਨਾਂ ਨੇ ਵੀ ਪੈਸੇ ਇਕੱਠੇ ਕੀਤੇ ਹੈ। ਅਸੀਂ ਕਿਸੇ ਜ਼ਰੂਰਤਮੰਦ ਪਿੰਡ ਦੀ ਸ਼ਨਾਖਤ ਕਰ ਰਹੇ ਹਾਂ, ਉੱਥੇ ਵੀ ਅਸੀਂ ਜਿਹੜਾ ਜਾ ਕੇ ਆਪਦੇ ਜਿਹੜਾ ਹੈ ਲੋਕਾਂ ਦੇ ਨਾਲ ਵਿਚਰਾਂਗੇ ਤੇ ਉਹ ਜਿੰਨਾ ਕੁ ਕੁਛ ਅਸੀਂ ਕਰ ਸਕਦੇ ਹੋਏ ਹੋਰ ਵੀ ਕਰਾਂਗੇ।
ਇਸ ਤੋਂ ਬਾਅਦ ਕੋਈ ਸ਼ਾਮ ਨੂੰ ਵੈਸੇ ਕੋਈ ਹੋਰ ਪ੍ਰੋਗਰਾਮ ਤਾਂ ਨਹੀਂ ਰੱਖਿਆ ਗਿਆ?
ਕੋਈ ਪ੍ਰੋਗਰਾਮ ਨਹੀਂ ਜੀ, ਅੱਜ ਬਸ ਇਹ ਮੰਦਿਰ 'ਚ ਜਿਹੜਾ ਸੁੰਦਰਕਾਂਡ ਦੇ ਪਾਠ ਦਾ ਹੀ ਪ੍ਰੋਗਰਾਮ ਸੀਗਾ।
ਦਵਿੰਦਰ ਜੀ, ਬਹੁਤ ਵੱਡੀ ਗੱਲ ਹੈ ਜੀ, ਕਿਉਂਕਿ ਜਿਹੜਾ ਫੈਸਲਾ ਤੁਸੀਂ ਲਿਆ ਸੀ ਅੱਜ ਉਸ ਫੈਸਲੇ ਤੇ ਬਿਲਕੁਲ ਤੁਸੀਂ ਉਸੇ ਤਰ੍ਹਾਂ ਅਟਲ ਹੋ। ਬਹੁਤ ਜਿਹੜੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਕਾਫੀ ਲੋਕਾਂ ਨੇ ਹੋ ਸਕਦਾ ਟੀਮਾਂ ਨੇ ਜਿਹੜੇ ਫੈਸਲੇ ਵਾਪਸ ਲੈ ਲਏ ਹੋਣ।
ਏਕ ਪਿਤਾ ਏਕਸ ਕੇ ਹਮ ਬਾਰਕ, ਅਸੀਂ ਸਾਰੇ ਹੀ ਇੱਕ ਹੈ। ਜਦੋਂ ਅਸੀਂ ਇੱਕ ਹਾਂ ਤੇ ਜੇ ਕੁਝ ਲੋਕਾਂ ਦੇ ਇਲਾਕੇ ਦੇ ਵਿੱਚ ਹੜ੍ਹਾਂ ਦੀ ਭਿਅੰਕਰ ਮਾਰ ਦੇ ਕਾਰਨ ਉਹ ਲੋਕ ਦੁਖਾਂਤ ਭਰਿਆ ਜੀਵਨ ਬਸਰ ਕਰ ਰਹੇ ਨੇ ਤੇ ਅਸੀਂ ਇਹ ਖੁਸ਼ੀਆਂ ਮਨਾਈ ਜਾਈਏ, ਸਾਡੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ। ਸੋ ਸਾਡੀ ਕਮੇਟੀ ਨੇ ਜਿਹੜਾ ਫੈਸਲਾ ਲਿਆ, ਆਪ ਜੀ ਦੇ ਮੁਖਾਤਬ ਸੱਚਰ ਸਾਹਿਬ ਹੋ ਚੁੱਕੇ ਨੇ। ਸੋ ਮੈਂ ਸਮਾਜ ਨੂੰ ਵੀ ਅਪੀਲ ਕਰੂੰਗਾ, ਦੇਖੋ ਸਾਡੇ ਘਰ ਵਿੱਚ ਕਿਤੇ ਵੀ ਪ੍ਰੋਬਲਮ, ਕਿਸੇ ਕਿਸਮ ਦਾ ਵੀ ਦੁੱਖ ਦੀ ਘੜੀ ਆਣ ਬਹਿੰਦੀ ਹੈ ਤੇ ਕੀ ਅਸੀਂ ਖੁਸ਼ੀਆਂ ਮਨਾਉਂਦੇ ਹਾਂ? ਇਹ ਵੀ ਸਾਡੇ ਆਪਣੇ ਨੇ। ਸੋ ਸਾਡੇ ਫੈਸਲੇ ਦੀ ਜਿਹੜੀ ਹੈ ਉਹ ਜਿੱਥੋਂ ਤੱਕ ਮੈਂ ਦੇਖਿਆ ਵੀ ਬਹੁਤ ਸਲਾਹਨਾ ਹੋ ਰਹੀ ਹੈ। ਲੋਕੀ ਕਹਿੰਦੇ ਯਾਰ ਤੁਸੀਂ ਵਾਕਿਆ ਹੀ ਸਮਾਜ ਦੇ ਨਾਲ ਖੜ੍ਹੇ ਹੋ, ਮਨੁੱਖਤਾ ਦੇ ਨਾਲ ਖੜ੍ਹੇ ਹੋ, ਜਾਤ ਪਾਤ ਤੋਂ ਉੱਚੇ ਉੱਠ ਕੇ ਖੜ੍ਹੇ ਹੋ। ਜਿਵੇਂ ਗੁਰੂ ਸਾਹਿਬ ਨੇ ਕਿਹਾ ਵੀ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸਾ ਬਾਹਰਾ ਜੀਓ, ਅਸੀਂ ਸਾਰੇ ਇੱਕ ਹਾਂ। ਸੋ ਅੱਜ ਅਸੀਂ ਉਹ ਵਿਛੜ ਚੁੱਕੀਆਂ ਮਹਾਨ ਰੂਹਾਂ ਨੂੰ ਸ਼ਾਂਤੀ ਦੇ ਦੇਣ ਲਈ, ਕਿਉਂਕਿ ਜੰਮਣ ਮਰਨਾ ਹੁਕਮ ਹੈ, ਭਾਣਾ ਆਵੈ ਜਾਈ, ਹੁਕਮ ਤਾਂ ਅਕਾਲ ਪੁਰਖ ਦਾ ਹੁੰਦਾ, ਲੇਕਿਨ ਉਹਨਾਂ ਦੀ ਸ਼ਾਂਤੀ ਦੇ ਲਈ ਅਸੀਂ ਸੁੰਦਰ ਜਿਹੜਾ ਕਾਂਡ ਦਾ ਪਾਠ ਇੱਥੇ ਕੀਤਾ ਮੰਦਿਰ ਦੇ ਵਿੱਚ। ਸੋ ਸਾਰਿਆਂ ਨੂੰ ਮੈਂ ਅਪੀਲ ਕਰੂੰਗਾ ਵੀ ਮਰਿਆਦਾ ਪੁਰਸ਼ੋਤਮ ਭਗਵਾਨ ਰਾਮ ਜੀ, ਜਿਹੜੇ ਕਿ ਤ੍ਰੇਤੇ ਤੈ ਮਾਨਿਓ ਰਾਮ ਰਘੁਵੰਸ਼ ਕਹਾਇਓ, ਉਹ ਤਾਂ ਵੀ ਰਾਮ ਰਘੁਵੰਸ਼ ਕਹਾਇਆ ਸੀ ਕਿਉਂਕਿ ਉਹਨਾਂ ਨੇ ਆਪਣੇ ਤੇ ਪਹਿਲਾਂ ਪਹਿਰਾ ਦਿੱਤਾ ਸੀ, ਆਪਣੇ ਆਪ ਤੋਂ ਸ਼ੁਰੂ ਕੀਤਾ ਸੀਗਾ। ਉਹ ਸਿੱਖਿਆਵਾਂ ਰੂਪੀ ਜਿਹੜਾ ਸਾਡੇ ਅੰਦਰ ਪਾਠ ਹੁੰਦਾ ਉਹ ਆਪ ਪੜ੍ਹਿਆ ਤੇ ਸਾਨੂੰ ਵੀ ਸੁਨੇਹਾ ਦਿੱਤਾ ਉਹਨਾਂ ਨੇ ਵੀ ਸਾਨੂੰ ਸਭਨਾਂ ਦਾ ਸਤਿਕਾਰ, ਸਭ ਤੋਂ ਪਹਿਲਾਂ ਸਤਿਕਾਰ ਸਾਡੀ ਆਪਦੀ ਮਾਂ ਦਾ, ਕਿਉਂਕਿ ਮਾਂ ਦੇ ਬਾਪ ਦੇ ਉਪਕਾਰਾਂ ਨੂੰ ਜ਼ਿੰਦਗੀ 'ਚ ਨਹੀਂ ਵਿਸਾਰਨਾ ਚਾਹੀਦਾ। ਉਹਨਾਂ ਨੇ ਆਪਣੇ ਸਵਰਗਵਾਸੀ ਪਿਤਾ ਦਸ਼ਰਥ ਮਹਾਰਾਜ ਜੀ ਦੇ ਹੁਕਮ ਨੂੰ ਮੰਨਦੇ ਹੋਏ 14 ਸਾਲਾਂ ਦਾ ਬਨਵਾਸ ਕੀਤਾ, ਕੱਟਿਆ ਸੀਗਾ ਔਰ ਸਾਨੂੰ ਸੁਨੇਹਾ ਦੇ ਗਏ ਵੀ ਮਾਂ ਬਾਪ ਦਾ ਸਤਿਕਾਰ ਕਰਨਾ ਸਾਡਾ ਸਭ ਤੋਂ ਵੱਡਾ ਫਰਜ਼ ਬਣਦਾ, ਕਿਉਂਕਿ ਮਾਂ ਦੇ ਪੈਰਾਂ ਵਿੱਚ ਜੰਨਤ ਵਸਦੀ ਹੈ। ਮਾਂ ਬਾਪ ਦਾ ਸਤਿਕਾਰ ਸਭ ਤੋਂ ਵੱਡਾ ਸਤਿਕਾਰ ਹੈ। ਖੁਸ਼ੀਆਂ ਮਨਾਉਂਦੇ ਰਵਾਂਗੇ, ਜੇ ਉਸ ਮਾਲਕ ਨੇ ਚਾਹਿਆ ਤੇ ਅਗਲੇ ਸਾਲ, ਜਿਵੇਂ ਪਿਛਲੇ 30-32 ਸਾਲ ਤੋਂ ਦੁਸਹਿਰਾ ਜਿਹੜਾ ਫਰੀਦਕੋਟ ਸ਼ਹਿਰ ਵਿੱਚ ਨਹਿਰੂ ਸਟੇਡੀਅਮ ਵਿੱਚ ਕੁੱਲੂ ਤੋਂ ਬਾਅਦ ਫਰੀਦਕੋਟ 50,000 ਦੇ ਇਕੱਠ ਨਾਲ ਦੁਸਹਿਰਾ ਮਨਾਇਆ ਜਾਂਦਾ। ਜੇ ਉਸ ਮਾਲਕ ਨੇ ਚਾਹਿਆ ਤੇ ਅਗਲੇ ਸਾਲ ਫਿਰ ਅਸੀਂ ਇਹਨਾਂ ਖੁਸ਼ੀਆਂ ਦੇ ਇਜ਼ਹਾਰ ਕਰਾਂਗੇ। Thanks a lot.
ਬਹੁਤ ਬਹੁਤ ਧੰਨਵਾਦ। ਅਸੀਂ ਵੀ ਬਹੁਤ ਧੰਨਵਾਦ ਕਰਦੇ ਹਾਂ ਇਸ ਦੁਸਹਿਰਾ ਕਮੇਟੀ ਦਾ, ਕਿਉਂਕਿ ਅੱਜ ਵੀ ਇਹਨਾਂ ਦੇ ਮਨਾਂ ਦੇ ਵਿੱਚ ਜਿਹੜੀ ਉਹ ਠੇਸ ਹੈ ਚੱਲ ਰਹੀ ਹੈ, ਉਹ ਫੈਸਲੇ ਤੇ ਜਿਹੜੇ ਅਟਲ ਨੇ। ਹਾਲਾਂਕਿ ਜਿਹੜੇ ਦੁਸਹਿਰੇ ਤਿਉਹਾਰ ਹੁੰਦੇ ਆ, ਜ਼ਰੂਰ ਜਿਹੜੇ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਹੈ, ਪਰ ਜਿਹੜਾ ਪੰਜਾਬ ਤੇ ਜਿਹੜੀ ਇਹ ਪਿਛਲੇ ਦਿਨਾਂ ਦੇ ਵਿੱਚ ਇਹ ਘਟਨਾ ਵਾਪਰੀ ਹੈ, ਇੰਨੇ ਲੋਕ ਹੜ੍ਹ ਪੀੜਤ ਹੋਏ ਆ, ਤਾਂ ਉਹਨਾਂ ਨੂੰ ਲੈ ਕੇ ਜਿਹੜਾ ਇਹਨਾਂ ਨੇ ਫੈਸਲਾ ਲਿਆ ਸੀ ਅੱਜ ਵੀ ਅਟਲ ਸੀਗੇ, ਕਿਉਂਕਿ ਇਹਨਾਂ ਦੇ ਮਨਾਂ ਦੇ ਵਿੱਚ ਅੱਜ ਵੀ ਉਹ ਠੇਸ ਚੱਲ ਰਹੀ ਹੈ ਇਹਨਾਂ ਦੇ ਵੀ ਅੱਜ ਵੀ ਜੇਕਰ ਉਹ ਲੋਕ ਦੁਖੀ ਹੈ ਤੇ ਅਸੀਂ ਕਿਵੇਂ ਚੰਗੇ ਲੱਗਾਂਗੇ ਅੱਜ ਜਿਹੜੇ ਇਸ ਖੁਸ਼ੀਆਂ ਨੂੰ ਮਨਾਉਂਦੇ ਹੋਏ। ਤਾਂ ਜਿਹੜਾ ਫਰੀਦਕੋਟ ਦਾ ਦੁਸਹਿਰਾ ਬਿਲਕੁਲ ਨਹੀਂ ਮਨਾਇਆ ਜਾਵੇਗਾ ਤੇ ਅੱਜ ਇਹਨਾਂ ਵੱਲੋਂ ਪੂਜਾ ਪਾਠ ਕਰਕੇ ਜਿਹੜੀ ਅਰਦਾਸ ਬੇਨਤੀ ਕੀਤੀ ਗਈ ਹੈ ਤਾਂ ਜੋ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਲੋਕ ਸੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਹੀ ਸਲਾਮਤ ਉਸੇ ਤਰੀਕੇ ਦੇ ਨਾਲ ਹੀ ਜਿਹੜੀਆਂ ਆਪਣੀਆਂ ਘਰਾਂ ਦੇ ਵਿੱਚ, ਜ਼ਮੀਨਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਮਾਂ ਬਤੀਤ ਕਰਾਉਣ।
Gurjeet Singh Ramana, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।